Welcome ਹੈ ਅੱਜ ਕੇ ਨਿਊ ਬਲੌਗ में आपका ਸਵਾਗਤ ਹੈ। ਤੇ ਅਸੀਂ ਪਹਿਲਾਂ ਵੀਡੀਓ ਪਾਣੇ ਹਟ ਗਏ ਸੀਗੇ ਸੀਜ਼ਨ ਕਰਕੇ, ਤੇ ਹੁਣ ਅਸੀਂ ਪਾਵਾਂਗੇ, ਡੇਲੀ ਪਾਇਆ ਕਰਾਂਗੇ। ਦੇਖੋ, ਅੱਜ ਜਾ ਰਹੇ ਅਸੀਂ ਆਪਣੇ ਖੇਤ। ਦੇਖੋ, ਕਿਰਪਾਨ ਚੱਲ ਰਹੀ ਹੈ। ਇਹ ਇੱਧਰ ਖੜਾ ਆਪਣਾ ਅਰਜਨ ਵੈਲੀ, ਹਜੇ ਪ੍ਰਦੀਪ ਪਵਾਨ ਲੱਗ ਰਿਹਾ। ਤੇ ਆ ਦੇਖੋ, ਬਾਗਾ ਬਾਰਡਰ ਲਾਇਆ ਹੋਇਆ ਜੀ ਆਪਾਂ ਨੇ ਕੁੱਤਿਆਂ ਵਾਸਤੇ, ਕੁੱਤੇ ਅੰਦਰ ਜਾਂਦੇ ਨੇ। ਦੇਖੋ, ਅਰਜਨ ਵੈਲੀ ਚਲਾ ਕੇ ਦੇਖਦੇ ਆ ਜੀ ਅੱਜ ਕੀ ਮਾਹੌਲ ਬਣਦਾ ਅਰਜਨ ਵੈਲੀ ਦਾ। ਦੇਖੋ ਜੀ ਅਰਜਨ ਵੈਲੀ, ਬਹਿ ਗਏ ਜੀ ਆਪਾਂ ਅਰਜਨ ਵੈਲੀ ਤੇ। ਹੋ ਗਿਆ ਸਟਾਰਟ। ਗੇਅਰ ਗੂਰ ਪਾਣੇ ਦੇਖਦੇ ਆ ਤੇ ਕਿਵੇਂ ਪੜਦੇ ਨੇ, ਪਹਿਲੀ ਵਾਰ ਚਲਾਇਆ। ਦੇਖੋ ਜੀ, ਧੂੰਆਂ ਮਾਰਦਾ ਫੁੱਲ, ਜ਼ੋਰ ਹੈ ਬਹੁਤ ਲੈਵਾ ਅਰਜਨ ਦਾ, ਜਮੀ ਫੱਟੂ ਟਰੈਕਟਰ ਹੋਇਆ ਅਰਜਨ। ਦੇਖੋ, ਮੈंने ਉਰੀ ਰੋਕ ਲਿਆ ਮਸ਼ੀਨ, ਹਜੇ ਲਾਰਮ ਮਾਰੂਗੀ, ਫੇਰ ਲੈ ਕੇ ਜਾਵਾਂਗੇ ਡੱਕਰ ਕੇ। ਦੇਖੋ ਜੀ, ਪੂਰਾ ਮਾਹੌਲ ਭਖਿਆ ਪਿਆ ਸੀਜ਼ਨ ਦਾ, ਉੱਪਰ ਉੱਪਰ ਚੜ ਰਿਹਾ ਜੀ। ਉਹ ਪਵਾਉਣ ਲੱਗ ਰਿਹਾ ਪ੍ਰਦੀਪ ਸਿੰਘ ਸੋਨਾਲੀਕਾ ਵਾਲਾ। ਬੰਦਾ ਮਾਰਤਾ ਸੀ ਇਹਨੇ ਅੱਜ, ਬਚ ਗਿਆ। ਫਿਰ ਛੇੜਦੇ ਹੁਣ ਅਰਜਨ ਵੈਲੀ। ਗੇਅਰ ਗੂਰ ਇਹਦਾ ਪਤਾ ਨਹੀਂ ਕਿਵੇਂ ਪੈਂਦਾ। ਦੇਖੋ ਜੀ, ਪੂਰੀ ਬਹਿਣ ਕਹਿ ਕਹੇ ਕਿ ਉੱਪਰ ਜੀ। ਟਰਾਲਾ ਦੇਖੋ ਜੀ, ਕਿੱਡਾ ਬੜਾ ਪਾਇਆ ਹੋਇਆ। ਅਰਜਨ ਵੈਲੀ ਨੇ ਤੋੜ ਕੇ ਗੜਾਸੀ ਮਾਰੀ। ਦੇਖੋ ਜੀ ਅਰਜਨ ਵੈਲੀ। ਆਏ ਪਤਾ ਨਹੀਂ ਕਿਹੜਾ ਗੇਅਰ ਭੜਕਾ ਇਸ ਦਾ। ਉਹ ਆ ਗਿਆ ਪ੍ਰਦੀਪ। ਓ ਬਹਿਣ ਚੋਦਾ ਬੰਦਾ ਮਾਰ ਦਿਆ ਪਹਿਲਾਂ, ਬਹਿਣ ਕੇ ਲਾਉਣਾ ਤਾਂ ਖੜੇ ਹੋਏ। ਹੂੰ ਦੇਖੋ ਅਰਜਨ ਪੂਰਾ ਸਵਾਦ ਹੁੰਦਾ ਵਾ ਹੁਣ ਤੋਂ ਜਿਹੜਾ ਬੈਠ ਹੁੰਦਾ ਸਾਰਾ ਖਿੱਚਦਾ ਵਗ ਜਾਂਦਾ।
ਉਹ ਜਿਹੜਾ ਇੱਕ ਬੋਲਾ ਅਸੀਂ ਆ ਗਏ ਹੁਣ ਘਰੇ ਤੇ ਦੇਖੋ ਹੁਣ ਡਰਮ ਤਾਰਦੇ ਨੇ। ਇਹ ਦੇਖੋ ਬੋਲਾ ਦਾਣ ਕਾ। ਅਰੇ ਭਾਈ, ਇੱਧਰ ਲਵੇ ਲੱਗਦਾ ਗੰਨ ਗੁੰਨ ਮੈਨੂੰ ਫੜਾ ਦੇ, ਤੇਲ ਤਰਾ ਦੇ ਤਾਂ। ਓਏ ਅੱਛਾ ਲੱਗਦਾ ਦਾਣ ਕੇ ਬਹਿਣਗੇ ਦੇਖੀ। ਬਾਜੀ ਬੱਬੂ ਨੂੰ ਵੀ ਮਾਰਾਂਗੇ ਟਰੈਕਟਰ ਵਾਂਗੂ, ਟਰੈਕਟਰ ਮਾ ਫੈਂਕ ਕੇ। ਆਏ ਲਾਗ ਲੈ, ਕੱਲੇ ਹੀ ਕਰੀ ਜਾ ਤੇਰਾ ਯਾਰ। ਦੱਸ ਦੇ, ਤੇਲ ਨਹੀਂ ਤਰਾਂਦਾ
ਅਸੀਂ ਯਾਰ ਹੈਗੀ ਇੱਕ
ਰਾਹ ਯਾਰ। ਦੇਖੋ ਜੀ ਦੋ ਡਰਾਮਾ ਆਪਣੇ ਲਵੇ, ਤਿੰਨ ਡਰਾਮੇ ਜੀ। ਇੱਕ ਹੈ ਪੀਲਾ ਕੱਪੜਾ ਡਰਮ ਜੀ।
ਇਹ ਦੋ ਅੰਦਰ ਜੀਪ ਮੈਂ
ਉਹ ਸਾਲ ਤੋਂ ਪਰਾਂ ਖੜੀ ਹੈ ਜੀ, ਫੋਰ ਬਾਈ ਫੋਰ ਇੱਧਰ ਖੜਾ ਆਪਣਾ। ਯਾਰ ਦੇਖੋ ਜੀ, ਕੀ ਕਰਾਣਾ ਦੰਦ ਲੈ ਤਾਂ ਕੀ ਕਰਨਾ? ਉਹ ਪੜਾਕੇ ਦੇ ਬੱਜ
नो मारोगे मैंने ढोल नहीं रुकदा जे
ਢੋਲ ਮੇਰੇ ਸਾਲੇ ਢੋਲ ਪਾੜ ਦੋਗੇ, बीस हजार का नुकसान करोगे। पहले जीरी घट निकला।
बीस हजार चालीस हजार का
एक तो बीस हजार का आना।
एक बीस हजार का।
फिर एक पट के बस ਨੂੰ ਸਮਝ ਲੈ, ਪੱਟ ਕੇ ਆਪਾਂ ਸਾਰੇ ਲਾਂਡੀ ਫੋਰਚੂਨਰ ਕਰਾ ਰੱਖੀ ਤੇਰੇ ਯਾਰਾਂ ਨੇ। ਦੋ ਸਾਹਿਬ ਆ ਕੇ ਆਪ ਹੋਏ ਨੇ ਮੂਰੇ, ਜਥੇਦਾਰ ਆ ਕੇ ਦੱਸ।
ਜਗ੍ਹਾ ਉਧਰ ਲਾ ਦੇ, ਹਾਰ ਲੈ ਉਧਰ ਲਾ ਦੇ, ਕੱਕ ਦੀ ਜਗ੍ਹਾ ਤੋਂ ਪਹਿਲੀ ਨਹੀਂ ਗਈ ਨਿਗਾਹ ਪਹਿਲੇ ਨਹੀਂ ਤੋਰੇ ਉਸ ਤੋਂ ਉੱਡੇ ਖੜਾ ਹੀ ਆ।
ਹਾਰ ਲੈ ਇੱਧਰ ਲਾ ਦੇ ਅੰਦਰ। ਦੇਖੋ ਜੀ, ਦਾਣੇ ਮੰਡੀ ਵਿੱਚ ਜੀਰੀ ਦੀ ਸ਼ੂਟਿੰਗ ਹੋ ਰਹੀ ਹੈ। ਇੱਥੇ ਰੱਖ ਰਹੀ ਆਪਣੇ ਜੀਰੀ ਉਰੀ ਤੁਲੇਗੀ ਆਪਣੀ ਘਰੇ ਘਰੇ ਤੁਲੇਗੀ ਆਪਣੀ ਜੀਰੀ, ਉਰੀ ਤੁਲੇਗੀ ਆਪਣੀ।
ਉਹ ਨਲਕਾ ਚੱਕਦਾ ਨਹੀਂ ਪਹਿਲੇ ਇਸ ਚਕਾ ਕੇ ਚੱਕਦੇ ਨਹੀਂ, ਪਤਾ ਨਹੀਂ ਕੀ ਚੱਕਰ ਨਹੀਂ ਮੈਂ
ਸੰਸਾ ਲਾਰ ਕੇ ਉਸਕੇ ਗਾਦ ਨਹੀਂ ਚੱਕਦਾ ਉਹ। ਤੇਰਾ ਰੇ ਬੱਬੂ ਢੋਲ
ਆ ਗਿਆ। ਮੈਂ ਪਹਿਲਾਂ ਕਰ ਰੁਕ ਕੇ ਮੈਂ ਪਾਇਆ ਲੈ ਚਲੋ ਸੈਣ ਸੈਣ ਹੋ ਗਏ।
ਤਾਰ ਲੈ ਖੜਾ ਦੇਖੀ ਹੈ।
ਨੋ ਆਣਗੇ।
यहाँ पर कोई सीन ना हो जाए। ਰੋੜੀ ਗੁੱਟਾ ਵਾਲੀ ਦੇਖੀ ਬੜੀ ਤਾਂ ਵੀ ਬਣਾਓ ਜੀ ਰਾਚੂ, ਤੇਰਾ ਪਤਾ ਹੈ, ਹੌਲੀ ਹੌਲੀ ਪੈਰ ਤੇ ਕਰਨਾ।
ਵਜਨ ਤੇਰੇ ਮੋਨੀ ਢੋਲ ਮੈਂ ਕਦੇ ਕੰਜਰ ਕੇ ਦੋਨਾਂ ਨੂੰ ਮਿਲ ਗਿਆ ਜੀ।
ਦੋ ਤਾਰ ਲਓ ਫਿਰ।
ਪੈਰ ਲਾ ਲੈ, ਪੈਰ ਲਾ ਲੈ।
ਅਰੇ ਸਰਕਾਰ ਦੇ ਹੋਰ ਦੂਜੇ ਵੀ ਕਰਾਂਗੇ।
दूसरा भी तार दो।
ਤਾਰ ਦੋ, ਤਾਰ ਦੋ।
ਚਲੋ ਤਾਰ ਜੀ ਲੈ ਗਏ।
ਚੱਲ ਮੈਂ
ਆਇਓ ਨਾ, ਬੈਕ ਕਰ ਲਓ ਗੱਡੀ ਯਾਰ। ਉਹ ਜੀ ਤੁਸੀਂ
ਉਹ ਉਠਾ ਕੇ ਕਰਨਾ ਤਾਰ ਕੇ।
ਉਹਦਾ ਉਧਰ ਜਾ ਰੋ ਨਹੀਂ ਦੋਏ ਉਹਨੂੰ ਵੀ ਪੜਦੇ।
ਇਹ ਕੁਛ ਮੈਂ ਨਹੀਂ ਪਾਣਾ ਹੈ।
ਫਿਰ ਉਹਦਾ ਬੈਕ ਕਰੋ ਉਹਨੂੰ, ਉਹਦਾ ਢੋਲ ਲੈ ਕੇ ਜਾਵਾਂਗੇ ਉਹ ਐਡੀ ਦੂਰ। ਗੱਡੀ ਬੈਕ ਕਰ ਲਓ।
ਦੱਸ ਵੀ ਬੱਬੂ, ਕਿਵੇਂ ਕਰਨਾ ਹੈ? ਉਹਨਾਂ ਨੂੰ ਲੈ ਕੇ ਨਹੀਂ ਜਾਂਦਾ ਰੇ ਬੱਬੂ ਤਾਂ ਆ ਜਾ ਜੀਰੀ ਝਾੜਨ ਵਾਲੇ ਨੂੰ। ਖੁਸ਼ ਹੋ ਗਿਆ ਲੈ ਕੇ ਜਾਊਂਗਾ। ਅੱਛਾ ਪਤਾ ਹੈ ਪੱਚੀ ਹਜ਼ਾਰ ਕੀ ਸਕੂਟਰੀ ਸੰਤਰਾ ਹੋਣਾ ਮੈਂ ਡਿਸਕਾਊਂਟ ਪੇਮੈਂਟ।
ਸਨੈਪ ਪਾਉਣ ਲੱਗ ਗਿਆ।
ਦੱਸੋ ਜੀ, ਕੀ ਖਿਆਲ ਹੈ ਦੀਵਾਲੀ ਪੇ?
हाँ।
ਪੱਚੀ ਹਜ਼ਾਰ ਕੀ ਸਕੂਟਰੀ ਨਵੀਂ।
ठीक है, फिर ले आओ।
ਲੈ ਆਈਏ ਆ ਜਾ।
हाँ।
ਕਹਿੰਨੀ ਲਈਏ?
ले आओ।
ਫਿਰ ਉਹ ਪੱਚੀ ਦਿਨੇ ਚੱਲੀ।
ਹੋਰ ਘਟਾ ਦੇਂਗੇ, ਤਿੰਨ ਚਾਰ ਇਕੱਠੇ ਲੈ ਲਿਓ।
ਦਸ ਇਕੱਠੀਆਂ ਲੈ ਲਿਆ, ਪੰਜ ਮਲਕੀ ਸੱਜ ਵੀ ਗਿਆ ਤਾਂ ਲਿਆਉਣ ਨੂੰ। ਜੀ ਵੈਗਨ ਖੜੀ ਆਪਣੀ। ਸੂਰਜ ਬੜਾ ਪੰਪ ਮਾਰੇ ਜਾਂ ਚੁੱਲੋ ਦੋ ਕਾ।
ਆ ਕੱਟਦੀ ਰੱਖਦਾ ਹੈ ਲੋਕੀ।
ਗੁੜਕਾ ਹੀ ਗੁੜਕਾ ਗੁੜਕਾ ਲਿਆ।